ਫਗਵਾੜਾ ਵਿਖੇ ਸਾਬਕਾ ਕੇਂਦਰੀਏ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਅਗਵਾਈ ਵਿੱਚ ਭਾਜਪਾ ਦੀ ਵਿਸ਼ੇਸ਼ ਮੀਟਿੰਗ ਦਾ ਆਯੋਜਨ ਹੋਇਆ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ, ਸਵੇਰੇ ਚਾਰ ਵਜੇ। ਹਾਂਜੀ।
ਹਾਂਜੀ ਸਰ, ਅੱਜ ਦੀ ਮੀਟਿੰਗ ਦਾ ਕੀ ਏਜੰਡਾ ਜਿਹੜਾ ਅੱਜ ਮੀਟਿੰਗ?
ਅੱਜ ਫਗਵਾੜਾ ਵਿਧਾਨ ਸਭਾ ਦੇ ਸਾਰੇ ਹੀ ਭਾਜਪਾ ਕਾਰਜਕਰਤਾ, ਫਗਵਾੜਾ ਵਿਧਾਨ ਸਭਾ ਦੇ ਸਾਰੇ ਮੰਡਲਾਂ ਦੇ ਅਧਿਅਕਸ਼, ਉਹਨਾਂ ਦੇ ਜਨਰਲ ਸਕੱਤਰ, ਮੋਰਚਿਆਂ ਦੇ ਅਧਿਅਕਸ਼, ਪਾਰਟੀ ਦੀ ਜ਼ਿਲ੍ਹਾ ਕਾਰਜਕਾਰਨੀ ਦੇ ਸਦੱਸਿਆ, ਸੂਬਾ ਕਾਰਜਕਾਰਨੀ ਦੇ ਸਦੱਸਿਆ, ਸਾਰੇ ਹੀ ਜ਼ਿੰਮੇਵਾਰ ਵਿਅਕਤੀ ਪੂਰਵ ਮੰਤਰੀ ਸੋਮ ਪ੍ਰਕਾਸ਼ ਜੀ ਦੇ ਨਿਵਾਸ ਸਥਾਨ ਤੇ ਇਕੱਠੇ ਹੋਏ। ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਪੂਰੇ ਦੇਸ਼ 'ਚ ਭਾਰਤੀ ਜਨਤਾ ਪਾਰਟੀ ਦਾ ਸਦੱਸਤਾ ਅਭਿਆਨ ਪੂਰੇ ਜ਼ੋਰ ਸ਼ੋਰ ਦੇ ਨਾਲ ਚੱਲ ਰਿਹਾ ਹੈ। ਲਗਭਗ ਤਿੰਨ ਕਰੋੜ ਦੇ ਕਰੀਬ ਸਦੱਸਿਆ ਪੂਰੇ ਦੇਸ਼ 'ਚ ਭਾਰਤੀ ਜਨਤਾ ਪਾਰਟੀ ਨੇ ਪਿਛਲੇ ਇੱਕ ਹਫ਼ਤੇ 'ਚ ਬਣਾ ਲਏ ਨੇ ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਦੱਸਤਾ ਅਭਿਆਨ ਨੂੰ ਗਲੀ ਗਲੀ 'ਚ ਹੁੰਗਾਰਾ ਮਿਲ ਰਿਹਾ ਹੈ, ਵੱਡੀ ਗਿਣਤੀ 'ਚ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕ ਜੁੜਨ, ਉਸ ਮੁਹਿੰਮ ਨੂੰ ਅੱਗੇ ਲੈਂਦੇ ਹੋਏ ਉਸ ਮੁਹਿੰਮ ਦਾ ਇੱਕ ਵੱਡਾ ਸਰੂਪ ਨਿਕਲ ਕੇ ਬਣੇ, ਲੋਕ ਮੈਂਬਰਸ਼ਿਪ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਨ, ਇਸ ਚੀਜ਼ ਨੂੰ ਲੈ ਕੇ ਅੱਜ ਭਾਰਤੀ ਜਨਤਾ ਪਾਰਟੀ ਫਗਵਾੜਾ ਵਿਧਾਨ ਸਭਾ ਦੇ ਸਮਸਤ ਕਾਰਜਕਰਤਾ ਇਕੱਠੇ ਹੋਏ। ਪਾਰਟੀ ਵੱਲੋਂ ਡਿਸਕਸ ਕੀਤਾ ਗਿਆ, ਡਿਊਟੀਆਂ ਲਾਈਆਂ ਗਈਆਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਫਗਵਾੜਾ ਵੱਡੀ ਗਿਣਤੀ 'ਚ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕਾਂ ਨੂੰ ਜੋੜਨ ਜਾ ਰਿਹਾ ਹੈ। ਵੱਡੀ ਗਿਣਤੀ 'ਚ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕ ਜੁੜਨ ਜਾ ਰਹੇ ਨੇ।
ਸਰ, ਗੁੱਡ ਨੇਮ ਕੀ ਹੈ ਜੀ ਆਪਣਾ?
ਮੈਂ ਹਨੀ ਕੰਬੋਜ, ਕਪੂਰਥਲਾ ਜ਼ਿਲ੍ਹਾ ਪ੍ਰਭਾਰੀ ਭਾਜਪਾ ਦਾ ਦਾਇਤਵ ਔਰ ਅੱਜ ਦੀ ਇਸ ਬੈਠਕ ਨੂੰ ਮੁੱਖ ਰੂਪ ਤੋਂ ਮੰਤਰੀ ਸਾਹਿਬ ਦੇ ਨਿਵਾਸ ਤੇ ਲੈਣ ਆਇਆ।